ਫੂਡ ਪੋਇਜ਼ਨਿੰਗ ਦਾ ਮਾਮਲਾ ਸਾਹਮਣੇ ਆਇਆ ਸੀ 6 ਲੋਕਾਂ ਦੀ ਤਬੀਅਤ ਖਰਾਬ ਹੋਈ ਸੀ ਔਰ ਦੋਸ਼ ਲੱਗੇ ਸੀ ਕਿ ਇੱਕ ਦੁਕਾਨ ਤੋਂ ਉਹਨਾਂ ਵੱਲੋਂ ਕੁਝ ਮਠਿਆਈ ਲਈ ਗਈ ਸੀ, ਉਸ ਦੇ ਖਾਣ ਤੋਂ ਬਾਅਦ ਹੀ ਉਹਨਾਂ ਦੀ ਤਬੀਅਤ ਖਰਾਬ ਹੋਈ।
ਹਾਂਜੀ।
ਕਿਸ ਤਰ੍ਹਾਂ ਦੀ ਕਾਰਵਾਈ ਹੁਣ ਤੁਹਾਡੇ ਵੱਲੋਂ?
ਹਾਂਜੀ, ਸਾਨੂੰ ਪਤਾ ਲੱਗਾ ਸੀਗਾ ਸਿਵਲ ਹਸਪੀਟਲ ਵਿੱਚ ਐਡਮਿਟ ਹੋਏ ਆ 6 ਮਰੀਜ਼। ਉਹਨਾਂ ਨੇ ਰਸਗੁੱਲੇ ਲੈ ਕੇ ਗਏ ਸੀਗੇ ਇਹਨਾਂ ਕੋਲੋਂ ਤੇ ਰਸਗੁੱਲਿਆਂ ਦੇ ਉਹਨਾਂ ਦੇ ਵਿੱਚ ਅਸੀਂ ਹੁਣ ਆਏ ਆ, ਇਹਨਾਂ ਦੇ ਰਸਗੁੱਲੇ ਦੇ ਸੈਂਪਲ ਲੈ ਰਹੇ ਆ। ਇਹਨਾਂ ਦੇ ਮਾਈਕਰੋਬਲੀ ਟੈਸਟ ਕਰਨ ਵਾਸਤੇ ਅਸੀਂ ਖਰੜ ਭੇਜਾਂਗੇ। ਉੱਥੋਂ ਜੋ ਵੀ ਰਿਪੋਰਟ ਆਊਗੀ, ਉਸ ਹਿਸਾਬ ਨਾਲ ਇਹਦਾ ਫਰਦਰ ਐਕਸ਼ਨ ਕੀਤਾ ਜਾਊਗਾ। ਇਹਦੇ ਵਿੱਚ ਇਹ ਆ ਵੀ ਜਿਹੜਾ ਤੇ ਇਹ ਫਰੈਸ਼ ਦੱਸ ਰਹੇ ਆ ਵੀ ਇਹ 18 ਤਰੀਕ ਨੂੰ ਬਣਾਏ ਆ ਤੇ ਡੇਟ ਵਿੱਚ ਉਹ ਹਿਸਾਬ ਨਾਲ ਫੰਗਸ ਫੁੰਗਸ ਵੈਸੇ ਤੇ ਦਿਖਾਈ ਨਹੀਂ ਦੇ ਰਹੀ। ਇਹ ਮਾਈਕਰੋਬਲੀ ਜਿਹੜਾ ਟੈਸਟ ਆ ਇਹਦਾ, ਉਹ ਕਰਾਉਣਾ ਜ਼ਰੂਰੀ ਆ। ਇਸ ਕਰਕੇ ਇਹਨਾਂ ਨੂੰ ਆਈਸ ਪੈਕ ਦੇ ਵਿੱਚ ਅਸੀਂ ਪੈਕ ਕਰਕੇ ਤੇ ਸਪੈਸ਼ਲ ਭੇਜਾਂਗੇ ਖਰੜ।
ਸਰ, ਇੱਕ ਫੂਡ ਸੇਫਟੀ ਐਕਟ ਦੇ ਤਹਿਤ ਇੱਕ ਲਾਇਸੈਂਸ ਬਣਵਾਉਣਾ ਜ਼ਰੂਰੀ ਹੁੰਦਾ ਕੀ ਉਹ ਇਸ ਦੁਕਾਨ
ਹਾਂਜੀ। ਉਹ ਹਾਂ, ਇਹਨਾਂ ਕੋਲ ਰਜਿਸਟ੍ਰੇਸ਼ਨ ਆ। ਵੈਸੇ ਤੇ ਇਹਨਾਂ ਕੋਲ 2000 ਦਾ ਲਾਇਸੈਂਸ ਚਾਹੀਦਾ, ਇਹਨਾਂ ਨੇ 100 ਰੁਪਏ ਵਾਲਾ ਬਣਾਇਆ ਵਾ। ਉਹ ਵੀ ਇੱਕ ਨੋਟਿਸ ਇਹਨਾਂ ਨੂੰ ਵੱਖਰਾ ਦੇ ਕੇ ਜਾਵਾਂਗੇ ਵੀ ਤੁਸੀਂ ਲਾਇਸੈਂਸ ਆਪਣਾ ਇਸ਼ੂ ਕਰਾਓ।
ਕੋਈ ਇਹਨਾਂ ਨੂੰ ਕੋਈ ਸਪਸ਼ਟੀਕਰਨ ਦਿੱਤਾ ਗਿਆ ਕਿ ਮਠਿਆਈ ਬਾਰੇ ਕੋਈ?
ਇਹਨਾਂ ਵੱਲੋਂ ਅਜੇ ਤੱਕ ਤੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਇਹ ਤੇ ਕਹਿੰਦੇ ਵੀ ਹੋਰ ਵੀ ਸਾਨੂੰ ਗਾਹਕਾਂ ਨੇ ਮਤਲਬ ਵੀ ਮਠਿਆਈ ਲੈ ਕੇ ਗਏ ਆ ਤੇ ਉਹਨਾਂ ਵੱਲੋਂ ਨਹੀਂ ਕੰਪਲੇਂਟ ਆਈ, ਪਰ ਮੇਨ ਰਸਗੁੱਲੇ ਜਿਨ੍ਹਾਂ ਨੇ ਖਾਧੇ ਆ, ਉਹਨਾਂ ਵੱਲੋਂ ਜ਼ਿਆਦਾ ਕੰਪਲੇਂਟ ਆਈ ਆ।
ਹੁਣ ਸਿਰਫ ਸੈਂਪਲਿੰਗ ਹੋਏਗੀ ਜਾਂ ਉਸ ਤੋਂ ਇਲਾਵਾ?
ਹਾਂਜੀ, ਸੈਂਪਲਿੰਗ ਕਰਾਂਗੇ, ਨਾਲ ਇਹਨਾਂ ਨੂੰ ਨੋਟਿਸ ਵੀ ਦੇਵਾਂਗੇ। ਇਹਨਾਂ ਨੂੰ ਇਹਦਾ ਸਪਸ਼ਟੀਕਰਨ ਇਹਨਾਂ ਦਾ ਜਿਹੜਾ ਲਿਖਤੀ ਰੂਪ ਦੇ ਵਿੱਚ ਲਵਾਂਗੇ ਇਹਨਾਂ ਤੋਂ।
ਕਿੰਨੇ ਦਿਨਾਂ ਤੱਕ ਇਹਦੀ ਰਿਪੋਰਟ ਆ ਜਾਏਗੀ?
ਇਹ 14 ਦਿਨ ਦਾ ਟਾਈਮ ਹੁੰਦਾ ਜੀ ਆਪਣੇ ਕੋਲ ਸਟੈਂਡਰਡ ਐਕਟ ਦੇ ਹਿਸਾਬ ਨਾਲ, 14 ਦਿਨ ਦੇ ਵਿੱਚ ਰਿਪੋਰਟ ਆ ਜਾਏਗੀ।
ਰਿਪੋਰਟ ਆਉਣ ਤੋਂ ਬਾਅਦ ਹੀ ਫਿਰ
ਹਾਂਜੀ, ਰਿਪੋਰਟ ਆਉਣ ਤੋਂ ਬਾਅਦ ਹੀ ਜੋ ਵੀ ਕਾਰਵਾਈ ਹੋਊਗੀ ਰਿਪੋਰਟ।
ਫੂਡ ਪੋਇਜ਼ਨਿੰਗ ਦਾ ਮਾਮਲਾ ਸਾਹਮਣੇ ਆਇਆ ਸੀ 6 ਲੋਕਾਂ ਦੀ ਤਬੀਅਤ ਖਰਾਬ ਹੋਈ ਸੀ ਔਰ ਦੋਸ਼ ਲੱਗੇ ਸੀ ਕਿ ਇੱਕ ਦੁਕਾਨ ਤੋਂ ਉਹਨਾਂ ਵੱਲੋਂ ਕੁਝ ਮਠਿਆਈ ਲਈ ਗਈ ਸੀ, ਉਸ ਦੇ ਖਾਣ ਤੋਂ ਬਾਅਦ ਹੀ ਉਹਨਾਂ ਦੀ ਤਬੀਅਤ ਖਰਾਬ ਹੋਈ।
ਹਾਂਜੀ।
ਕਿਸ ਤਰ੍ਹਾਂ ਦੀ ਕਾਰਵਾਈ ਹੁਣ ਤੁਹਾਡੇ ਵੱਲੋਂ?
ਹਾਂਜੀ, ਸਾਨੂੰ ਪਤਾ ਲੱਗਾ ਸੀਗਾ ਸਿਵਲ ਹਸਪੀਟਲ ਵਿੱਚ ਐਡਮਿਟ ਹੋਏ ਆ 6 ਮਰੀਜ਼। ਉਹਨਾਂ ਨੇ ਰਸਗੁੱਲੇ ਲੈ ਕੇ ਗਏ ਸੀਗੇ ਇਹਨਾਂ ਕੋਲੋਂ ਤੇ ਰਸਗੁੱਲਿਆਂ ਦੇ ਉਹਨਾਂ ਦੇ ਵਿੱਚ ਅਸੀਂ ਹੁਣ ਆਏ ਆ, ਇਹਨਾਂ ਦੇ ਰਸਗੁੱਲੇ ਦੇ ਸੈਂਪਲ ਲੈ ਰਹੇ ਆ। ਇਹਨਾਂ ਦੇ ਮਾਈਕਰੋਬਲੀ ਟੈਸਟ ਕਰਨ ਵਾਸਤੇ ਅਸੀਂ ਖਰੜ ਭੇਜਾਂਗੇ। ਉੱਥੋਂ ਜੋ ਵੀ ਰਿਪੋਰਟ ਆਊਗੀ, ਉਸ ਹਿਸਾਬ ਨਾਲ ਇਹਦਾ ਫਰਦਰ ਐਕਸ਼ਨ ਕੀਤਾ ਜਾਊਗਾ। ਇਹਦੇ ਵਿੱਚ ਇਹ ਆ ਵੀ ਜਿਹੜਾ ਤੇ ਇਹ ਫਰੈਸ਼ ਦੱਸ ਰਹੇ ਆ ਵੀ ਇਹ 18 ਤਰੀਕ ਨੂੰ ਬਣਾਏ ਆ ਤੇ ਡੇਟ ਵਿੱਚ ਉਹ ਹਿਸਾਬ ਨਾਲ ਫੰਗਸ ਫੁੰਗਸ ਵੈਸੇ ਤੇ ਦਿਖਾਈ ਨਹੀਂ ਦੇ ਰਹੀ। ਇਹ ਮਾਈਕਰੋਬਲੀ ਜਿਹੜਾ ਟੈਸਟ ਆ ਇਹਦਾ, ਉਹ ਕਰਾਉਣਾ ਜ਼ਰੂਰੀ ਆ। ਇਸ ਕਰਕੇ ਇਹਨਾਂ ਨੂੰ ਆਈਸ ਪੈਕ ਦੇ ਵਿੱਚ ਅਸੀਂ ਪੈਕ ਕਰਕੇ ਤੇ ਸਪੈਸ਼ਲ ਭੇਜਾਂਗੇ ਖਰੜ।
ਸਰ, ਇੱਕ ਫੂਡ ਸੇਫਟੀ ਐਕਟ ਦੇ ਤਹਿਤ ਇੱਕ ਲਾਇਸੈਂਸ ਬਣਵਾਉਣਾ ਜ਼ਰੂਰੀ ਹੁੰਦਾ ਕੀ ਉਹ ਇਸ ਦੁਕਾਨ
ਹਾਂਜੀ। ਉਹ ਹਾਂ, ਇਹਨਾਂ ਕੋਲ ਰਜਿਸਟ੍ਰੇਸ਼ਨ ਆ। ਵੈਸੇ ਤੇ ਇਹਨਾਂ ਕੋਲ 2000 ਦਾ ਲਾਇਸੈਂਸ ਚਾਹੀਦਾ, ਇਹਨਾਂ ਨੇ 100 ਰੁਪਏ ਵਾਲਾ ਬਣਾਇਆ ਵਾ। ਉਹ ਵੀ ਇੱਕ ਨੋਟਿਸ ਇਹਨਾਂ ਨੂੰ ਵੱਖਰਾ ਦੇ ਕੇ ਜਾਵਾਂਗੇ ਵੀ ਤੁਸੀਂ ਲਾਇਸੈਂਸ ਆਪਣਾ ਇਸ਼ੂ ਕਰਾਓ।
ਕੋਈ ਇਹਨਾਂ ਨੂੰ ਕੋਈ ਸਪਸ਼ਟੀਕਰਨ ਦਿੱਤਾ ਗਿਆ ਕਿ ਮਠਿਆਈ ਬਾਰੇ ਕੋਈ?
ਇਹਨਾਂ ਵੱਲੋਂ ਅਜੇ ਤੱਕ ਤੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਇਹ ਤੇ ਕਹਿੰਦੇ ਵੀ ਹੋਰ ਵੀ ਸਾਨੂੰ ਗਾਹਕਾਂ ਨੇ ਮਤਲਬ ਵੀ ਮਠਿਆਈ ਲੈ ਕੇ ਗਏ ਆ ਤੇ ਉਹਨਾਂ ਵੱਲੋਂ ਨਹੀਂ ਕੰਪਲੇਂਟ ਆਈ, ਪਰ ਮੇਨ ਰਸਗੁੱਲੇ ਜਿਨ੍ਹਾਂ ਨੇ ਖਾਧੇ ਆ, ਉਹਨਾਂ ਵੱਲੋਂ ਜ਼ਿਆਦਾ ਕੰਪਲੇਂਟ ਆਈ ਆ।
ਹੁਣ ਸਿਰਫ ਸੈਂਪਲਿੰਗ ਹੋਏਗੀ ਜਾਂ ਇਸ ਤੋਂ ਇਲਾਵਾ ਵੀ ਕੋਈ?
ਹਾਂਜੀ, ਸੈਂਪਲਿੰਗ ਕਰਾਂਗੇ, ਨਾਲ ਇਹਨਾਂ ਨੂੰ ਨੋਟਿਸ ਵੀ ਦੇਵਾਂਗੇ, ਇਹਨਾਂ ਨੂੰ ਇਹਦਾ ਸਪਸ਼ਟੀਕਰਨ ਇਹਨਾਂ ਦਾ ਜਿਹੜਾ ਲਿਖਤੀ ਰੂਪ ਦੇ ਵਿੱਚ ਲਵਾਂਗੇ ਇਹਨਾਂ ਤੋਂ।
ਕਿੰਨੇ ਦਿਨਾਂ ਤੱਕ ਇਹਦੀ ਰਿਪੋਰਟ ਆ ਜਾਏਗੀ?
ਇਹ 14 ਦਿਨ ਦਾ ਟਾਈਮ ਹੁੰਦਾ ਜੀ ਆਪਣੇ ਕੋਲ ਸਟੈਂਡਰਡ ਐਕਟ ਦੇ ਹਿਸਾਬ ਨਾਲ, 14 ਦਿਨ ਦੇ ਵਿੱਚ ਰਿਪੋਰਟ ਆ ਜਾਏਗੀ।
ਰਿਪੋਰਟ ਆਉਣ ਤੋਂ ਬਾਅਦ ਹੀ ਫਿਰ
ਹਾਂਜੀ, ਰਿਪੋਰਟ ਆਉਣ ਤੋਂ ਬਾਅਦ ਹੀ ਜੋ ਵੀ ਕਾਰਵਾਈ ਹੋਊਗੀ ਰਿਪੋਰਟ।